ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ ਤੇ ਮੇਰੇ ਨਾਲ ਮੌਜੂਦ ਹੁੰਦੇ ਨੇ ਖਬਰਾਂ ਦੇ ਉੱਪਰ ਸਾਂਝ ਪਾਉਣ ਦੇ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁੰਗਾਵਾਂ ਜੀ। ਸਵਾਗਤ ਕਰਦੇ ਚੱਲਦੇ ਹਾਂ, ਫਿਰ ਖਬਰਾਂ ਨੂੰ ਅੱਗੇ ਤੋਰਦੇ ਹਾਂ। ਚੁੰਗਾਵਾਂ ਸਾਹਿਬ, ਬਹੁਤ ਬਹੁਤ ਸਵਾਗਤ ਜੀ ਤੁਹਾਡਾ Prime Punjab TV ਤੇ।
ਧੰਨਵਾਦ ਜੀ।
ਆ ਚੁਗਾਵਾਂ ਸਾਹਿਬ, ਖਬਰ ਦੇ ਵੱਲ ਵਧੀਏ ਤਾਂ ਇਹ ਖਬਰ ਜਿਹੜੀ ਹੈ Indiana ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਕਿ Snow ਦੇ ਚੱਲਦਿਆਂ ਕਾਫੀ ਜਿਹੜੀਆਂ ਗੱਡੀਆਂ ਨੇ ਉਹ ਆਪਸ ਦੇ ਵਿੱਚ ਟਕਰਾਈਆਂ ਹੈਗੀਆਂ ਨੇ। ਵੀਡੀਓ ਵੱਡੇ ਪੱਧਰ ਤੇ ਜਿਹੜੀ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸਾਡੇ ਦਰਸ਼ਕਾਂ ਨੂੰ ਦਿਓ ਇਸ ਖਬਰ ਦੇ ਬਾਬਤ ਜ਼ਿਆਦਾ ਜਾਣਕਾਰੀ।
ਆ ਬਿਲਕੁਲ ਚੰਦ ਸਾਹਿਬ, ਇਹ ਜਿਹੜਾ ਐਕਸੀਡੈਂਟ ਵਾਪਰਿਆ ਹੈਗਾ i 70 Indiana state ਦੇ ਵਿੱਚ, ਤੁਹਾਨੂੰ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਹੁਣ ਬਹੁਤ ਜ਼ਿਆਦਾ ਜਿਹੜੀ ਹੈਗੀ ਆ Snow ਪੈ ਰਹੀ ਹੈਗੀ ਆ ਤੇ ਕਾਫੀ ਜਿਹੜੇ ਹਾਦਸੇ ਜਿਹੜੇ ਆ ਉਹ ਲਗਾਤਾਰ ਹੀ ਵਾਪਰ ਰਹੇ ਨੇ। ਪਰ ਇਹ ਜਿਹੜਾ ਐਕਸੀਡੈਂਟ ਹੋਇਆ, ਇਹਦੇ ਵਿੱਚ ਤਕਰੀਬਨ ਪੰਜਾਹ ਤੋਂ ਵੱਧ ਜਿਹੜੇ ਵਹੀਕਲ ਹੈ ਉਹ ਇਹਦੇ ਵਿੱਚ ਐਕਸੀਡੈਂਟ ਹੋਏ ਆ। ਤੇ ਜਦੋਂ ਆਪਾਂ ਇਹਦੀ ਵੀਡੀਓ ਵਗੈਰਾ ਦੇਖਦੇ ਹੈਗੇ ਜਿਹੜੀਆਂ ਸੋਸ਼ਲ ਮੀਡੀਆ ਤੇ ਇਸ ਟਾਈਮ ਘੁੰਮ ਵੀ ਰਹੀਆਂ ਹੈਗੀਆਂ, ਕਿ ਤੁਸੀਂ ਦੇਖ ਸਕਦੇ ਆ ਕਿ ਗੱਡੀਆਂ ਜਿਹੜੀਆਂ ਆ ਇਸ ਤਰ੍ਹਾਂ ਰਿੜਦੀਆਂ ਜਾ ਰਹੀਆਂ, ਇੱਕ ਦੂਜੇ ਵਿੱਚ ਵੱਜਦੀਆਂ, ਜਿੱਦਾਂ ਕੋਈ ਚੀਜ਼ ਫਿਸਲ ਕੇ ਥੱਲੇ ਨੂੰ ਜਾ ਰਹੀ ਹੁੰਦੀ ਹੈ, ਕਿਉਂਕਿ Snow ਇੰਨੀ ਜ਼ਿਆਦਾ ਪਈ ਆ ਤੇ ਤੂਫਾਨ ਜਿਹੜਾ ਚੜਿਆ ਹੋਇਆ ਸੀਗਾ Snow ਦਾ। ਜਦੋਂ ਐਕਸੀਡੈਂਟ ਹੋਇਆ ਤੇ ਜਿਹੜੀਆਂ ਗੱਡੀਆਂ ਅੱਗੇ ਜਾ ਕੇ ਖੜ ਗਈਆਂ ਤੇ ਦੂਸਰੇ ਵਹੀਕਲ ਜਿਹੜੇ ਪਿੱਛੇ ਆ ਰਹੇ ਸੀਗੇ, ਜਿਨ੍ਹਾਂ ਨੂੰ ਬ੍ਰੇਕ ਮਾਰਨ ਦਾ ਕੋਈ ਚਾਂਸ ਨਹੀਂ ਮਿਲਦਾ ਕਿਉਂਕਿ ਜਦੋਂ Snow ਪਈ ਹੁੰਦੀ ਹੈ, ਜਿਹਦੇ ਵਿੱਚ ਕਾਫੀ ਜਿਹੜੇ ਟਰੱਕ ਵੀ ਹੈਗੇ ਆ, ਵੱਡੇ ਵਹੀਕਲ ਵੀ ਆ, ਛੋਟੀਆਂ ਗੱਡੀਆਂ ਵੀ ਹੈਗੀਆਂ। ਜਿਹੜੇ ਇੰਗਲਿਸ਼ ਮੀਡੀਆ ਨਿਊਜ਼ ਦੇ ਮੁਤਾਬਕ ਪੰਜਾਹ ਤੋਂ ਵੱਧ ਵਹੀਕਲ ਜਿਹੜੇ ਆ ਇੱਥੇ ਐਕਸੀਡੈਂਟ ਦੇ ਵਿੱਚ ਆਪਸ ਵਿੱਚ ਟਕਰਾਏ ਹੈਗੇ ਆ।
ਜੀ, ਔਰ ਨਾਲ ਦੀ ਨਾਲ ਕਿਉਂਕਿ ਜਦੋਂ ਸਾਡੇ ਟਰੱਕ ਵਾਲੇ ਵੀਰ ਆ ਲੋਡ ਚੱਕ ਕੇ ਦੂਜੀਆਂ ਸਟੇਟਾਂ ਦੇ ਵਿੱਚ ਜਾਂਦੇ ਨੇ ਈਸਟ ਕੋਸਟ ਵੱਲ, ਈਸਟ ਵੱਲ, ਤਾਂ ਅਸੀਂ ਇਹੀ ਸਲਾਹ ਦਿੰਦੇ ਹਾਂ ਜੀ ਇਹਨਾਂ ਦਿਨਾਂ ਦੇ ਵਿੱਚ ਇਹਤਿਆਤ ਵਰਤੋ, ਕਿਉਂਕਿ ਜਿਹੜੀ ਇਹਨਾਂ ਦਿਨਾਂ ਦੇ ਵਿੱਚ Snow ਦੀ ਗੱਲ ਕਰੀਏ ਤਾਂ Snow ਵੱਡੀ ਪੱਧਰ ਤੇ ਪੈਂਦੀ ਹੈ ਤੇ ਜੇਕਰ ਗੱਡੀਆਂ ਦੇ ਨਾਲ ਏਡਾ ਵੱਡਾ ਹਾਦਸਾ ਵਾਪਰਿਆ ਤੇ ਆਪਣੀ ਸਪੀਡ ਵਗੈਰਾ ਭਾਈ ਕੰਟਰੋਲ ਰੱਖੋ ਤਾਂ ਜੋ ਆਪਣਾ ਜਿਹੜਾ ਬਚਾਅ ਹੈ ਕੀਤਾ ਜਾ ਸਕੇ ਇਸ ਸਮੇਂ ਜੀ।
ਆ ਬਿਲਕੁਲ ਜੀ, ਇਹ ਕਿਉਂਕਿ ਜਦੋਂ ਇਹ ਘਟਨਾ ਵਾਪਰੀ ਹੈਗੀ ਆ ਤਾਂ ਉੱਥੇ ਜਿਹੜੇ ਪੁਲਿਸ ਵਾਲੇ ਆ ਜਾਂ ਕਹਿ ਲਓ ਕਿ ਫਾਇਰ ਵਾਲੇ ਆ, ਉਹਨਾਂ ਨੇ ਵੱਡੇ ਪੱਧਰ ਤੇ ਜਿਹੜੇ ਹੈਗੇ ਆ, ਜਿਹੜੇ ਹਾਈਵੇ ਦੇ ਉੱਪਰ ਸਾਈਨ ਲੱਗੇ ਹੁੰਦੇ ਆ, ਜਿਨ੍ਹਾਂ ਨੂੰ ਜ਼ਿਆਦਾਤਰ ਇਸੇ ਚੀਜ਼ ਵਾਸਤੇ ਵਰਤਿਆ ਜਾਂਦਾ ਕਿ ਜਦੋਂ ਕੋਈ ਅੱਗੇ ਐਕਸੀਡੈਂਟ ਹੋਇਆ ਹੁੰਦਾ ਜਾਂ ਕੋਈ ਮੌਸਮ ਜਿਹੜਾ ਆ ਉਹ ਵਧੀਆ ਨਹੀਂ ਹੁੰਦਾ ਤੇ ਫਿਰ ਉੱਤੇ ਸਾਈਨ ਤੇ ਲਿਖ ਕੇ ਚਲਾਇਆ ਜਾਂਦਾ ਵੀ ਅੱਗੇ ਕੀ ਕੁਝ ਹੋ ਰਿਹਾ। ਜੇ ਆਪਾਂ ਗੱਲ ਕਰੀਏ ਇਸ ਟਾਈਮ ਵੈਦਰ ਜਿਹੜਾ ਆ ਅਮਰੀਕਾ ਦੇ ਵਿੱਚ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਠੰਡ ਵਾਲਾ ਹੈਗਾ ਤੇ ਜਿਹੜੇ ਇਲਾਕਿਆਂ ਵਿੱਚ Snow ਪੈਂਦੀ ਹੈਗੀ ਆ, ਉੱਥੇ ਭਾਰੀ ਬਰਫ਼ਬਾਰੀ ਜਿਹੜੀ ਆ ਹੋ ਰਹੀ ਹੈ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਵਿੱਚ ਕੈਨੇਡਾ ਦੇ ਵਿੱਚ ਵੀ ਇਦਾਂ ਦਾ ਹੀ ਇੱਕ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਹਿ ਲਓ ਕਿ ਅਨੇਕਾਂ ਹੀ ਵਹੀਕਲ ਜਿਹੜੇ ਆ ਇੱਕ ਦੂਜੇ ਦੇ ਵਿੱਚ ਜਾ ਵੱਜੇ ਸੀਗੇ, ਕਿਉਂਕਿ ਜਦੋਂ ਇਸ ਤਰ੍ਹਾਂ ਐਕਸੀਡੈਂਟ ਹੁੰਦਾ ਆ ਤਾਂ ਫਿਰ ਮਲਟੀਪਲ ਵਹੀਕਲ ਜਿਹੜੇ ਆ ਤੁਸੀਂ ਕੰਟਰੋਲ ਨਹੀਂ ਕਰ ਸਕਦੇ ਤੇ ਇੱਕ ਦੂਜੇ ਵਿੱਚ ਜਾ ਕੇ ਟਕਰਾ ਜਾਂਦੇ ਆ। ਪਰ ਝੰਡ ਸਾਹਿਬ, ਇਹਦੇ ਵਿੱਚ ਜਿਹੜੀ ਚੰਗੀ ਖਬਰ ਇਹ ਰਹੀ ਹੈ ਕਿ ਜਿਹੜਾ ਹੁਣ ਤੱਕ ਜਿਹੜੇ ਹਾਈਵੇ ਟਰੂਪਰਸ ਹੈਗੇ ਆ ਜਾਂ ਜਿਹੜੀ ਸਰਕਾਰੀ ਨਿਊਜ਼ ਹੈ ਉਹਦੇ ਵਿੱਚ ਦੱਸਿਆ ਗਿਆ ਵੀ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਭਾਵੇਂ ਕਿ ਵਹੀਕਲ ਜਿਹੜੇ ਆ ਬਹੁਤ ਵੱਡੀ ਤਾਦਾਦ ਵਿੱਚ ਆਪਸ ਵਿੱਚ ਟਕਰਾਏ ਆ ਤੇ ਜਿਹੜੇ ਟੁੱਟ ਭੱਜ ਹੋਈ ਆ, ਪਰ ਕਿਸੇ ਨੂੰ ਸੱਟਾਂ ਜ਼ਰੂਰ ਮਾੜੀਆਂ ਮੋਟੀਆਂ ਲੱਗੀਆਂ, ਪਰ ਕਹਿ ਲਓ ਕਿ ਜਾਨੀ ਨੁਕਸਾਨ ਦਾ ਬਚਾ ਰਿਹਾ। ਨਹੀਂ ਤਾਂ ਇੰਨੇ ਵੱਡੇ ਐਕਸੀਡੈਂਟ ਦੇ ਵਿੱਚ ਜਲਦੀ ਇਹੋ ਹੀ ਹੁੰਦਾ ਕਿ ਕੋਈ ਕਿਸੇ ਦੀ ਜਾਨ ਨਾ ਚਲੀ ਜਾਵੇ। ਇਹਦੇ ਦੌਰਾਨ ਹੀ ਪੁਲਿਸ ਨੇ ਵੀ ਲੋਕਾਂ ਨੂੰ ਜਿਹੜਾ ਆ ਇਸ ਬਰਫ਼ਬਾਰੀ ਦੌਰਾਨ ਘਰ ਵਿੱਚ ਹੀ ਰਹਿਣ ਦੀ ਅਪੀਲ ਕੀਤੀ ਹੈ ਕਿ ਜੇ ਤੁਹਾਨੂੰ ਕੋਈ ਜ਼ਰੂਰੀ ਕੰਮ ਨਹੀਂ ਹੈਗਾ ਤਾਂ ਕੋਸ਼ਿਸ਼ ਕਰੋ ਕਿ ਆਪਣੇ ਘਰਾਂ ਵਿੱਚ ਰਹੋ, ਕਿਉਂਕਿ ਜਦੋਂ ਮੌਸਮ ਜਿਹੜਾ ਹੁਣ ਇਸ ਟਾਈਮ ਖਰਾਬ ਚੱਲਦਾ ਪਿਆ ਆ, ਤੇ ਨੰਬਰ ਦੋ ਤੇ ਜੇ ਤੁਸੀਂ ਬਾਹਰ ਜਾਣਾ ਵੀ ਆ ਤੇ ਆਪਣੀ ਗੱਡੀ ਜਿਹੜੀ ਹੈ, ਜਿਹੜੀ ਪੋਸਟਡ ਸਪੀਡ ਹੁੰਦੀ ਹੈ ਉਹਦੇ ਤੋਂ ਘੱਟ ਚਲਾਓ ਅਤੇ ਨਿਯਮਾਂ ਨੂੰ ਧਿਆਨ ਵਿੱਚ ਰੱਖੋ, ਪਾਲਣਾ ਕਰੋ। ਜਿਹੜੇ ਸਾਈਨ ਲੱਗੇ ਹੁੰਦੇ ਆ ਉਹਨਾਂ ਨੂੰ ਜ਼ਰੂਰ ਫਾਲੋ ਕਰੋ। ਜਿਹੜੇ ਜਿਹੜੇ ਲਿਖਤੀ ਰੂਪ ਵਿੱਚ ਸਾਈਨ ਆਉਂਦੇ ਆ, ਜਿਹੜੇ ਡਿਜੀਟਲ ਸਾਈਨ ਹੈ, ਉਹਨਾਂ ਤੇ ਜਾਣਕਾਰੀ ਦਿੱਤੀ ਹੁੰਦੀ ਹੈ ਕਿ ਵੈਦਰ ਦੇ ਹਿਸਾਬ ਦੇ ਨਾਲ ਕੀ ਕੁਝ ਚੱਲ ਰਿਹਾ ਤੁਹਾਡੇ ਹਾਈਵੇ ਦੇ ਉੱਤੇ, ਫਰੀਵੇ ਦੇ ਉੱਪਰ।
ਬਿਲਕੁਲ, ਔਰ ਨਾਲ ਦੀ ਨਾਲ ਛੁੱਟੀਆਂ ਵੀ ਚੱਲ ਰਹੀਆਂ ਸੀਗੀਆਂ ਅਮਰੀਕਾ ਦੇ ਵਿੱਚ ਤੇ ਲੋਕ ਵੱਖ-ਵੱਖ ਜਗ੍ਹਾਵਾਂ ਤੇ ਘੁੰਮਣ ਦੇ ਲਈ ਵੀ ਜਾਂਦੇ ਨੇ, ਤੇ ਅਸੀਂ ਇਹੀ ਅਦਾਰੇ ਵੱਲੋਂ ਬੇਨਤੀ ਕਰਦੇ ਹਾਂ, ਜਿੰਨੇ ਵੀ ਪਰਿਵਾਰ ਬਾਹਰ ਸਟੇਟਾਂ ਦੇ ਵਿੱਚ ਘੁੰਮਣ ਲਈ ਜਾਂਦੇ ਜਾਂ ਆਪਣੀ ਸਪੀਡ ਕੰਟਰੋਲ ਰੱਖੋ, ਟਰੱਕ ਵਾਲੇ ਵੀਰ ਆਪਣਾ ਖਿਆਲ ਰੱਖੋ, ਤਾਂ ਜੋ ਇਸ ਸਮੇਂ ਜੋ ਮੌਸਮ ਦੇ ਹਾਲਾਤ ਨੇ, ਜੋ Snow ਪੈ ਰਹੀ ਹੈਗੀ ਹੈ, ਤਾਂ ਜੋ ਇਸ ਹਾਲਾਤਾਂ ਦੇ ਵਿੱਚ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਜਿਹੜਾ ਬਚਿਆ ਜਾ ਸਕੇ।
ਬਿਲਕੁਲ ਸਹੀ ਗੱਲ ਤੁਸੀਂ ਕਹੀ ਹੈ। ਤੇ ਦਰਸ਼ਕਾਂ ਨੂੰ ਫਿਰ ਦੱਸ ਦਈਏ ਕਿ ਇਹ ਜਿਹੜਾ ਜਿਸ ਹਾਦਸੇ ਬਾਰੇ ਅਸੀਂ ਗੱਲ ਕਰ ਰਹੇ ਹੈਗੇ ਆ, ਇਹ Indiana ਸੂਬਾ ਹੈਗਾ ਆ ਅਮਰੀਕਾ ਦਾ, ਹਾਈਵੇ ਸੱਤਰ ਹੈਗਾ ਆ, ਤੇ ਇਹ ਜਿਹੜੀ ਕਾਉਂਟੀ ਹੈਗੀ ਆ ਵੀਗੋ ਕਾਉਂਟੀ ਕਹਿੰਦੇ ਆ ਇਹਨੂੰ, ਤੇ ਬਿਲਕੁਲ ਆਈਵਾ ਦੇ ਆਈਵਾ ਸਟੇਟ ਪੈਂਦੀ ਆ, ਉਹਦੇ ਲਾਗੇ ਇਹ ਜਾ ਕੇ ਘਟਨਾ ਵਾਪਰੀ ਹੈਗੀ ਆ। ਤੇ ਸੋ ਜਿਸ ਤਰ੍ਹਾਂ ਦੱਸਿਆ ਕਿ ਬਚਾਅ ਇਹਦੇ ਵਿੱਚ ਰਿਹਾ ਕਿ ਜਾਨੀ ਨੁਕਸਾਨ ਨਹੀਂ ਹੋਇਆ। ਜਿਨ੍ਹਾਂ ਲੋਕਾਂ ਨੂੰ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਨਿੱਜੀ ਜਿਹੜੇ ਨੇੜੇ ਦੇ ਹਸਪੀਟਲ ਹੈ ਉੱਥੇ ਪਹੁੰਚਾਇਆ ਗਿਆ, ਤੇ ਨਾਲ ਦੀ ਨਾਲ ਜਿਹੜਾ ਉਹ ਅਪੀਲ ਜ਼ਰੂਰ ਕੀਤੀ ਗਈ ਹੈ ਸਰਕਾਰ ਵੱਲੋਂ ਕਿ ਜਿਹੜੇ ਲੋਕ ਹੈ ਉਹ ਕੋਸ਼ਿਸ਼ ਕਰਨ ਕਿ ਇਹੋ ਜਿਹੇ ਵੈਦਰ ਦੇ ਵਿੱਚ ਬਾਹਰ ਨਾ ਨਿਕਲਣ, ਤਾਂ ਕਿ ਆਪਣਾ ਤੇ ਦੂਸਰਿਆਂ ਦਾ ਬਚਾਅ ਜਿਹੜਾ ਉਹ ਹੋ ਸਕੇ।